ਐਂਬੂਲੈਂਸਾਂ ਵੀ ਬਹੁਤ ਪਹੁੰਚ ਗਈਆਂ ਤੇ ਬਾਈ ਜੀ ਸੀਟਾਂ, ਸਵਾਰੀਆਂ ਦੇ ਸੱਟਾਂ ਮਾੜੀਆਂ ਮਾੜੀਆਂ ਸਾਰਿਆਂ ਦੀ ਆ। ਆਪਣੇ ਪਿੰਡੋਂ ਹਾਈਡਰਾ ਮੰਗਾਉਣੇ ਆ, ਹਾਈਡਰਾ ਮੰਗਾਉਣੇ ਆ। ਸੱਟਾਂ ਮਾੜੀਆਂ ਮਾੜੀਆਂ, ਉਹ ਖੜੀਆਂ ਸਵਾਰੀਆਂ ਸਾਰਿਆਂ ਦੀ ਆ।
ਥੋੜੀ ਥੋੜੀਆਂ, ਜ਼ਿਆਦਾ ਤਾਂ ਹੈ ਨਹੀਂ?
ਨਾ ਨਾ, ਲੈ ਗਏ। ਆਪਣੇ ਅੱਡੇ ਤੋਂ ਟ੍ਰੈਫਿਕ ਨਾ ਪਰਲੇ ਪਾਸੇ ਕਰਾ ਦਿਓ, ਕਲੋਨੀ ਵਾਲੇ ਪੁਲ ਤੋਂ ਬਾਈ ਬਣ ਕੇ, ਜਾਂ ਅੱਡੇ ਕੋਲੋਂ ਇੱਥੋਂ ਪੁਲ ਸਟਾਰਟ ਹੁੰਦਾ ਜਿੱਥੇ ਆਪਾਂ ਦੁੱਧ ਪਿਆਉਂਦੇ ਸੀ, ਉਹ ਉੱਥੋਂ ਰੋਡ ਸਾਰੇ ਹੀ ਬੰਦ ਹੋ ਗਿਆ, ਇੱਕ ਧੁੰਦ ਬਹੁਤ ਜ਼ਿਆਦੇ ਆ।
ਮੇਰਾ ਨਾਮ ਸੁਖਦੇਵ ਸਿੰਘ ਹੈ। ਮੈਂ ਡਿਊਟੀ ਤੇ ਆ ਰਿਹਾ ਸੀ ਬਠਿੰਡੇ ਨੂੰ ਦੀਪ ਵਾਸਤੇ ਉੱਥੇ।
ਕਿਹੜੇ ਪਿੰਡ ਤੋਂ?
ਦੁੰਨੇ ਵਾਲੇ ਤੋਂ।
ਫਿਰ ਕੀ ਹੋਇਆ?
ਫਿਰ ਕੀ, ਬੱਸ ਆਊਟਸਾਈਡ ਸੀਗੀ ਕਿਉਂਕਿ ਦੂਜਾ ਪਾਸਾ ਬੰਦ ਸੀਗਾ। ਧੁੰਦ ਕਰਕੇ ਉਹ ਜਦੋਂ ਅੱਗੋਂ ਆ ਰਹੇ, ਉਹ ਸਹੀ ਰਸਤੇ ਆ ਰਹੇ ਸੀਗੇ ਤੇ ਉਹ ਮੂਹਰੇ ਟੈਂਕਰ ਆ ਰਿਹਾ ਸੀਗਾ, ਵਿੱਚ ਵੱਜਾ ਬੱਸ ਦੇ।
ਕਿੰਨੇ ਕਿੰਨੇ ਜ਼ਖਮੀ ਹੋਏ ਲਗਭਗ, ਕਿੰਨੇ ਕੁ ਸਵਾਰੀ?
ਕਾਫੀ ਹੋ ਗਏ ਜੀ ਮਤਲਬ।
ਸਵਾਰੀ ਕਿੰਨੀ ਕੁ ਸੀ ਬੱਸ ਦੇ ਵਿੱਚ?
ਸਵਾਰੀ ਭਰੀ ਹੋਈ ਸੀ ਬੱਸ ਪੂਰੀ।
50 ਕੁ ਸੀਗੇ ਜਾਂ ਖੜ ਗਏ ਵੀ ਸੀਗੇ?
ਖੜੀਆਂ ਵੀ ਵਿੱਚ ਸਵਾਰੀਆਂ 10 12।
ਹਰਜਨ ਸਾਹਿਬ ਵਰਕਰ ਆ। ਸਾਨੂੰ ਥੋੜ੍ਹੀ ਦੇਰ ਪਹਿਲਾਂ ਇਤਲਾਹ ਆਈ ਸੀ ਕਿ ਬਠਿੰਡਾ ਡੱਬਵਾਲੀ ਰੋਡ ਗੁਰਸਰ ਸੈਣੇਵਾਲ ਤੇ ਗਹਿਰੀ ਬੁੱਟਰ ਦੇ ਵਿਚਕਾਰ ਇੱਕ ਸੜਕੀ ਹਾਦਸਾ ਹੋਇਆ। ਸਾਡੀਆਂ ਦੋ ਐਂਬੂਲੈਂਸ ਟੀਮਾਂ ਹਰਬੰਸ ਸਿੰਘ ਤੇ ਸੰਦੀਪ ਗਿੱਲ ਮੌਕੇ ਤੇ ਆ ਕੇ ਦੇਖਿਆ, ਤੇਲ ਟੈਂਕਰ ਤੇ ਨਿਊ ਦੀ ਬੱਸ ਦਾ ਐਕਸੀਡੈਂਟ ਹੋਇਆ ਪਿਆ ਸੀਗਾ, ਜੋ ਕਿ ਵਨ ਸਾਈਡਡ ਰੋਡ ਚੱਲ ਰਿਹਾ ਸੀਗਾ, ਉਹਦੇ ਕਰਕੇ ਹਾਦਸਾ ਹੋਇਆਗਾ। 20-25 ਜਾਣੇ ਜ਼ਖਮੀ ਹੋਏ ਆ, ਜਿਹਨੂੰ ਏਮਜ਼ ਤੇ ਸਿਵਲ ਹਸਪਤਾਲ ਬਠਿੰਡਾ ਲੈ ਕੇ ਆਏ ਆ। ਬਾਕੀ ਇਹ ਟਰੱਕ ਵਾਲਾ ਰੋਂਗ ਸਾਈਡ ਆ ਰਿਹਾ ਸੀ ਕੰਡਕਟਰ ਦੇ ਦੱਸਣ ਮੁਤਾਬਕ, ਤੇ ਹਸਪਤਾਲ ਲੈ ਕੇ ਆਏ, ਬਾਕੀ ਇਲਾਜ ਚੱਲ ਰਿਹਾ ਸਰ।
ਟੱਕਰ ਆਹਮੋ ਸਾਹਮਣੇ ਹੋਈ ਹੈ?
ਆਹਮੋ ਸਾਹਮਣੇ ਹੋਈ ਸਰ, ਟਰੱਕ ਵਾਲਾ ਰੋਂਗ ਸਾਈਡ ਆ ਰਿਹਾ ਸੀ, ਇੱਕ ਸਿੰਗਲ ਰੋਡ ਚੱਲ ਰਿਹਾ, ਉਹਦੇ ਕਰਕੇ ਜੀ।
ਕੋਈ
ਜਾਨੀ ਨੁਕਸਾਨ ਤੇ 20-25 ਸਵਾਰੀਆਂ ਜ਼ਖਮੀ ਹੋਈਆਂ ਨੇ ਸਰ।
ਐਂਬੂਲੈਂਸਾਂ ਵੀ ਬਹੁਤ ਪਹੁੰਚ ਗਈਆਂ ਤੇ ਬਾਈ ਜੀ ਸੀਟਾਂ, ਸਵਾਰੀਆਂ ਦੇ ਸੱਟਾਂ ਮਾੜੀਆਂ ਮਾੜੀਆਂ ਸਾਰਿਆਂ ਦੀ ਆ। ਆਪਣੇ ਪਿੰਡੋਂ ਹਾਈਡਰਾ ਮੰਗਾਉਣੇ ਆ, ਹਾਈਡਰਾ ਮੰਗਾਉਣੇ ਆ। ਸੱਟਾਂ ਮਾੜੀਆਂ ਮਾੜੀਆਂ, ਉਹ ਖੜੀਆਂ ਸਵਾਰੀਆਂ ਸਾਰਿਆਂ ਦੀ ਆ।
ਥੋੜੀ ਥੋੜੀਆਂ, ਜ਼ਿਆਦਾ ਤਾਂ ਹੈ ਨਹੀਂ?
ਨਾ ਨਾ, ਲੈ ਗਏ। ਆਪਣੇ ਅੱਡੇ ਤੋਂ ਟ੍ਰੈਫਿਕ ਨਾ ਪਰਲੇ ਪਾਸੇ ਕਰਾ ਦਿਓ, ਕਲੋਨੀ ਵਾਲੇ ਪੁਲ ਤੋਂ ਬਾਈ ਬਣ ਕੇ, ਜਾਂ ਅੱਡੇ ਕੋਲੋਂ ਇੱਥੋਂ ਪੁਲ ਸਟਾਰਟ ਹੁੰਦਾ ਜਿੱਥੇ ਆਪਾਂ ਦੁੱਧ ਪਿਆਉਂਦੇ ਸੀ, ਉਹ ਉੱਥੋਂ ਰੋਡ ਸਾਰੇ ਹੀ ਬੰਦ ਹੋ ਗਿਆ, ਇੱਕ ਧੁੰਦ ਬਹੁਤ ਜ਼ਿਆਦੇ ਆ।
ਮੇਰਾ ਨਾਮ ਸੁਖਦੇਵ ਸਿੰਘ ਹੈ। ਮੈਂ ਡਿਊਟੀ ਤੇ ਆ ਰਿਹਾ ਸੀ ਬਠਿੰਡੇ ਨੂੰ ਦੀਪ ਵਾਸਤੇ ਉੱਥੇ।
ਕਿਹੜੇ ਪਿੰਡ ਤੋਂ?
ਦੁੰਨੇ ਵਾਲੇ ਤੋਂ।
ਫਿਰ ਕੀ ਹੋਇਆ?
ਫਿਰ ਕੀ, ਬੱਸ ਆਊਟਸਾਈਡ ਸੀਗੀ ਕਿਉਂਕਿ ਦੂਜਾ ਪਾਸਾ ਬੰਦ ਸੀਗਾ। ਧੁੰਦ ਕਰਕੇ ਉਹ ਜਦੋਂ ਅੱਗੋਂ ਆ ਰਹੇ, ਉਹ ਸਹੀ ਰਸਤੇ ਆ ਰਹੇ ਸੀਗੇ ਤੇ ਉਹ ਮੂਹਰੇ ਟੈਂਕਰ ਆ ਰਿਹਾ ਸੀਗਾ, ਵਿੱਚ ਵੱਜਾ ਬੱਸ ਦੇ।
ਕਿੰਨੇ ਕਿੰਨੇ ਜ਼ਖਮੀ ਹੋਏ ਲਗਭਗ, ਕਿੰਨੇ ਕੁ ਸਵਾਰੀ?
ਕਾਫੀ ਹੋ ਗਏ ਜੀ ਮਤਲਬ।
ਸਵਾਰੀ ਕਿੰਨੀ ਕੁ ਸੀ ਬੱਸ ਦੇ ਵਿੱਚ?
ਸਵਾਰੀ ਭਰੀ ਹੋਈ ਸੀ ਬੱਸ ਪੂਰੀ।
50 ਕੁ ਸੀਗੇ ਜਾਂ ਖੜ ਗਏ ਵੀ ਸੀਗੇ?
ਖੜੀਆਂ ਵੀ ਵਿੱਚ ਸਵਾਰੀਆਂ 10 12।
ਹਰਜਨ ਸਾਹਿਬ ਵਰਕਰ ਆ। ਸਾਨੂੰ ਥੋੜ੍ਹੀ ਦੇਰ ਪਹਿਲਾਂ ਇਤਲਾਹ ਆਈ ਸੀ ਕਿ ਬਠਿੰਡਾ ਡੱਬਵਾਲੀ ਰੋਡ ਗੁਰਸਰ ਸੈਣੇਵਾਲ ਤੇ ਗਹਿਰੀ ਬੁੱਟਰ ਦੇ ਵਿਚਕਾਰ ਇੱਕ ਸੜਕੀ ਹਾਦਸਾ ਹੋਇਆ। ਸਾਡੀਆਂ ਦੋ ਐਂਬੂਲੈਂਸ ਟੀਮਾਂ ਹਰਬੰਸ ਸਿੰਘ ਤੇ ਸੰਦੀਪ ਗਿੱਲ ਮੌਕੇ ਤੇ ਆ ਕੇ ਦੇਖਿਆ, ਤੇਲ ਟੈਂਕਰ ਤੇ ਨਿਊ ਦੀ ਬੱਸ ਦਾ ਐਕਸੀਡੈਂਟ ਹੋਇਆ ਪਿਆ ਸੀਗਾ, ਜੋ ਕਿ ਵਨ ਸਾਈਡਡ ਰੋਡ ਚੱਲ ਰਿਹਾ ਸੀਗਾ, ਉਹਦੇ ਕਰਕੇ ਹਾਦਸਾ ਹੋਇਆਗਾ। 20-25 ਜਾਣੇ ਜ਼ਖਮੀ ਹੋਏ ਆ, ਜਿਹਨੂੰ ਏਮਜ਼ ਤੇ ਸਿਵਲ ਹਸਪਤਾਲ ਬਠਿੰਡਾ ਲੈ ਕੇ ਆਏ ਆ। ਬਾਕੀ ਇਹ ਟਰੱਕ ਵਾਲਾ ਰੋਂਗ ਸਾਈਡ ਆ ਰਿਹਾ ਸੀ ਕੰਡਕਟਰ ਦੇ ਦੱਸਣ ਮੁਤਾਬਕ, ਤੇ ਹਸਪਤਾਲ ਲੈ ਕੇ ਆਏ, ਬਾਕੀ ਇਲਾਜ ਚੱਲ ਰਿਹਾ ਸਰ।
ਟੱਕਰ ਆਹਮੋ ਸਾਹਮਣੇ ਹੋਈ ਹੈ?
ਆਹਮੋ ਸਾਹਮਣੇ ਹੋਈ ਸਰ, ਟਰੱਕ ਵਾਲਾ ਰੋਂਗ ਸਾਈਡ ਆ ਰਿਹਾ ਸੀ, ਇੱਕ ਸਿੰਗਲ ਰੋਡ ਚੱਲ ਰਿਹਾ, ਉਹਦੇ ਕਰਕੇ ਜੀ।
ਕੋਈ
ਜਾਨੀ ਨੁਕਸਾਨ ਤੋਂ 20-25 ਸਵਾਰੀਆਂ ਜ਼ਖਮੀ ਹੋਈਆਂ ਨੇ ਸਰ।